ਤੇ ਹੁਣ ਫਿਰ ਤਰਲੇ ਕਰਦੇ ਸੀ ਤੇ ਉਹ ਮੀਂਹ ਰਾਤ ਪਾਇਆ ਨਹੀਂਗਾ ਤੇ ਹਾਰ ਕੇ ਫਿਰ ਆਪਾਂ ਨੂੰ ਸੋਲਰ। ਹਾਂਜੀ ਦੋਸਤੋ, ਸਾਹਮਣੇ ਗੁਰੂ ਘਰ ਭਾਈ, ਤੜਕੇ ਤੜਕੇ ਦਾ ਟਾਈਮ। ਵਾਹਿਗੁਰੂ। ਬਾਬਾ ਜੀ ਕਥਾ ਕਰੀ ਜਾਂਦੇ ਨੇ। ਹਾਂਜੀ ਦੋਸਤੋ, ਆਹ ਨਰਮਾ ਕੁਛ ਇਸ ਤਰ੍ਹਾਂ ਦਾ ਹੋ ਗਿਆ। ਆਪਾਂ ਉਹ ਚ ਗਮਾਰਾ ਬੀਜਿਆ ਸੀ ਨਾ, ਤੁਹਾਨੂੰ ਉੱਤੇ ਦਿਖਾਇਆ ਸੀਗਾ, ਉਹ ਗਮਾਰਾ ਉੱਗਰਿਆ ਨਹੀਂ ਗਾ ਬਾਈ। ਉਹਦੇ ਉੱਤੇ ਮੈਂ ਸੁਹਾਗਾ ਲਾਤਾ ਸੀ ਤੇ ਅੱਜ ਫਿਰ ਮੈਂ ਉਹ ਬਟਾਈਆਂ ਪਾ ਕੇ ਮੈਂ ਪਾਣੀ ਲਾਉਣੇ ਉਹਨੂੰ ਯਾਰ, ਉਹਦੀ ਰੌਣੀ ਕਰਦੇ ਆਂ। ਤੇ ਕਿਹੜੇ ਦੀ ਰੌਣੀ ਕਰੀ ਸੀ ਉਹ ਵੀ ਸਹੀ ਨਹੀਂ ਉੱਗਰਿਆ, ਡੱਬ ਖੜੱਬਾ ਉੱਗਰਿਆ ਹੋਈ। ਆਪਾਂ ਭਾਈ ਗੁਰਤੇਜ ਕੋਲੇ ਆ ਕੇ ਦੁੱਧ ਲੈ ਕੇ, ਇਹ ਡੈਰੀ ਤੇ ਪਿੰਡਾਂ ਦੇ ਵਿੱਚ ਉਹ ਆਉਂਦਾ ਬਾਬਾ। ਚਲੋ ਆਪਾਂ ਲਾਉਣੇ ਆਪਣਾ ਡੋਲੂ। ਹੂੰ ਹੂੰ ਹੂੰ। ਆਪਾਂ ਫਿਰ ਭਾਈ ਉਹ ਰੌਣੀ ਦਾ ਸੋਚ ਹੀ ਲਿਆ ਯਾਰ। ਆ ਹੁਣ ਬੱਟਾਂ ਪਾ ਕੇ ਆਉਣੇ ਹੈਗੇ ਗਮਾਰੇ ਵਾਲੇ ਚ ਦੁਬਾਰੇ, ਉਹਨੂੰ ਰੌਣੀ ਕਰਾਂਗੇ, ਦੁਬਾਰੇ ਬੀਜਾਂਗੇ। ਕਰਸਾ ਹੋ ਗਿਆ ਕੰਮ। ਆਪਾਂ ਇਹਦੇ ਵਿੱਚ ਭੀੜੇ ਭੀੜੇ ਕਿਆਰੇ ਪਾਤੇ ਖਾਰਾ, ਛੋਟੇ ਪਾਏ ਜਾਣ ਕੇ ਵੀ ਬੜਾ ਪਾਣੀ ਨਾ ਖਪੇ ਯਾਰ। ਉਲਟਵਿਆਂ ਦਾ ਵਾਹਿਆ ਸੀ ਵਾਹਣਾ ਤੇ ਇਸ ਕਰਕੇ ਛੋਟੇ ਕਿਆਰੇ ਪਾਏ ਸੀ।
ਆਪਾਂ ਛੱਡਣ ਆ ਗਏ ਸੀ ਭਾਈ ਆਪਣਾ ਸੋਲਰ ਆ, ਤੇ ਪਲੇਟਾਂ ਜਿਹੀਆਂ ਥੋੜ੍ਹੀਆਂ ਜਿਹੀਆਂ ਗੰਦੀਆਂ ਜਿਹੀਆਂ ਹੋ ਰਹੀਆਂ। ਆ ਦੇਖੀ ਕਿਵੇਂ ਹੋ ਰਹੀਆਂ ਨਾ, ਨੇਰੀਆਂ ਦਾ ਰੇਤਾ ਰਾਮਾ ਜੰਮ ਗਿਆ। ਤਰਲੇ ਤਾਂ ਐਂ ਕਰਦੇ ਸੀ ਯਾਰ ਬਈ ਮੀਂਹ ਪੈ ਜੂਆ ਤੇ ਉਹ ਤੇ ਦੁਬਾਰੇ ਬੀਜ ਦਾਂਗੇ। ਪਹਿਲਾਂ ਵੀ ਖੈਰ ਮੀਂਹ ਤੇ ਬੀਜਿਆ ਸੀ, ਪੰਜ ਛੇ ਉਂਗਲਾਂ ਪਿਆ ਸੀਗਾ ਤੇ ਉੱਗਰਿਆ ਨਹੀਂ, ਡੱਬ ਖੜੱਬਾ ਸੀ, ਪਤਾ ਨਹੀਂ ਤਾਂ ਬੀ ਮਾੜਾ ਸੀ ਕਿ ਕਿਵੇਂ ਕੁਛ ਸੀ ਯਾਰ। ਤੇ ਹੁਣ ਫਿਰ ਤਰਲੇ ਕਰਦੇ ਸੀ ਤੇ ਉਹ ਮੀਂਹ ਰਾਤ ਪਾਇਆ ਨੀ ਗਾ, ਤੇ ਹਾਰ ਕੇ ਫਿਰ ਆਪਾਂ ਨੂੰ ਸੋਲਰ ਹੀ ਛੱਡਣਾ ਪਊਗਾ। ਤੇ ਇੱਥੇ ਮੈਂ ਕਿਹਾ ਚੱਲ ਮਾੜਾ ਜਿਹਾ ਆ ਮਾਰ ਦਿੰਦੇ ਫੁੰਝਾ ਜਿਹਾ ਯਾਰ, ਮੀਂਹ ਦਾ ਪਾਇਆ ਨਹੀਂ, ਨੇਰੀਆਂ ਕਿੰਨੀਆਂ ਮਰਜ਼ੀ, ਐਤਕੀ ਨੇਰੀਆਂ ਬਹੁਤ ਆਈਆਂ ਯਾਰ, ਨੇਰੀਆਂ ਡਬਲ ਚੱਲੀਆਂ ਡਬਲ। ਪਾਣੀ ਖਾਰੇ ਆ ਯਾਰ, ਇਹ ਖਾਰਿਆਂ 'ਚ ਗਮਾਰਾ ਸਹੀ ਉੱਗਰਦਾ ਨਹੀਂ ਯਾਰ। ਕਈ ਲੋਕਾਂ ਦੀਆਂ ਮੋਟਰਾਂ ਦਾ ਮਿੱਠਾ ਪਾਣੀ ਉਹ ਸਾਫ਼ ਕਰ ਲੈਂਦੀਆਂ, ਮੈਂ ਆਹ ਕਰੀ ਜਾਂਦਾ ਹੈਗਾ। ਅੱਜ ਬੱਦਲਵਾਈ ਵੀ ਹੈਗੀ ਆ ਦੇ ਖਾਸੀ, ਇਹ 'ਚ ਵੀ ਨਹੀਂ ਇੰਨਾ ਪਾਣੀ ਕੱਢਦੀ ਇਹ, ਇਹ ਜੀ ਮੱਠਾ ਹੀ ਆ ਸੂਰਜ ਭਾਜੀ। ਆ ਦੇਖੋ ਕਿਹੋ ਜਿਹਾ ਹੋ ਰਿਹਾ ਵਿਚਾਰਾ। ਚਲੋ ਦੇਖਦੇ ਹਾਂ ਫਿਰ ਕਿਵੇਂ ਚੱਲੂ, ਕੁਛ ਤਾਂ ਲਾਊਗੀ। ਚੱਲ ਛੇ ਸੱਤ ਕਿਆਰੇ ਪਾਤੇ ਭਾਈ ਤੇ ਸੋਲਰ ਮੈਂ ਛੱਡਿਆ, ਟਾਈਮ ਹੋ ਗਿਆ ਪੌਣੇ ਨੌ ਦਾ, ਤੇ ਅੱਜ ਬੱਦਲਵਾਈ ਵੀ ਖਾਸੀ ਹੈ ਖਰਾ। ਤੇ ਚਲੋ ਕੁਛ ਤਾਂ ਲੱਗੂਗਾ ਹੀ ਚੱਲ। ਤੇ ਉਹ ਕਿਹੜਾ ਪਰਾਂ ਬੀਜਿਆ ਸੀ ਉਹ ਦੇਖਦੇ ਹਾਂ ਜੀ, ਉਹ ਵੀ ਹੈ ਤਾਂ ਡੱਬ ਖੜੱਬਾ ਜਿਹਾ ਉਹ ਵੀ, ਪਰ ਰੌਣੀ ਉਹਦੀ ਕਰੀ ਸੀ। ਤੇ ਆਹ ਤਾਂ ਭਾਈ ਕਿਤੇ ਕਿਤੇ ਤਾਂ ਐਂ ਉੱਗਰਿਆ ਸੀ ਖਰਾ, ਆਏਂ ਆ ਦੇਖ ਐਂ ਡੱਬ ਖੜੱਬਾ ਦਾ ਸੱਜੀ ਇਹੋ ਜਿਹੀ ਹੁੰਦਾ ਨਾ ਸਾਰੇ, ਫੇਰ ਨਹੀਂ ਮੈਂ ਇਹਨੂੰ ਮੰਨ ਲਾ ਸੁਹਾਗਾ ਵੱਟਾਂ ਪਾਉਂਦੇ ਸੀ, ਪਰ ਕਿਤੇ ਕਿਤੇ ਸੀ ਉਹ, ਸਾਰੇ ਨਹੀਂ ਸੀ ਕਿਤੇ। ਚੱਲ ਪਾਉ ਨਾ ਸਿਰੇ ਵਾਲਾ ਇੱਕ ਕਿਆਰਾ ਜਿਹਾ ਪਾਣੀ ਲਾਇਆ ਸੀ ਬੜੇਵੇਂ ਸਿੱਟ ਕੇ, ਤੇ ਉਹਦੇ ਵਿੱਚ ਮੈਂ ਕਿਹਾ ਸੀਲਰ ਜੇ ਮਾਰ ਦਿੰਦੇ ਚੱਲ। ਤੇ ਆਪਾਂ ਪਾ ਲਏ ਭਾਈ ਆਪਣੇ ਸੀਲਰ, ਇਹ ਦੇਖਦੇ ਆ ਲਾ ਕੇ, ਇੱਕ ਕਿਆਰਾ ਹੀ ਆ ਖਰਾ। ਚੱਲ ਉਧਰੋਂ ਪਾਣੀ ਵੀ ਆ ਗਿਆ ਕਿਆਰੇ 'ਚ, ਪਾਣੀ ਦਾ ਹੌਲੀ ਹੌਲੀ ਲੱਗੀ ਜਾਊਗਾ ਯਾਰ। ਕਿਆਰੇ 'ਚ ਮੈਂ ਸੀਲਰ ਜੇ ਮਾਰ ਦਈਏ। ਸਮਾਂ ਦੀ ਕਿੱਥੇ ਪਾਣੀ ਲਾਇਆ ਸੀ ਉਹ ਨਰਮਾ ਦਬ ਗਿਆ, ਕਿਹੜਾ ਕੋਰ ਖੜਾ ਉਹ ਸੋਹਣਾ ਖੜਾ ਹੈਗਾ। ਹੁਣ ਤਾਂ ਧੁੱਪ ਜੀ ਠੀਕ ਆ ਖਰਾ, ਪਾਣੀ ਐਂਟਰੀ ਹੋ ਗਈ ਭਾਈ। ਕਿਆਰੇ ਮੈਂ ਭੀੜੇ ਪਾਏ ਜਾਣ ਕੇ ਵੀ ਪਤਲਾ ਖਪੇ, ਬਾਹਲਾ ਖਾਰੇ ਨਾਲ ਭਰਨ ਦਾ ਕੀ ਫਾਇਦਾ ਯਾਰ।
ਚੱਲ ਆਹ ਵਾਹਨ ਦਾ ਮੈਂ ਖਹਿੜਾ ਹਜੇ ਵੀ ਨਹੀਂ ਛੱਡਿਆ ਸੀ। ਇਹ ਸੁਹਾਗਾ ਲਾਉਣ ਤੋਂ ਪਹਿਲਾਂ ਮੈਂ ਤਿੰਨ ਕਿਲੋ ਦਾ ਛਿੱਟਾ ਦੇ ਕੇ ਉੱਤੇ ਫੇਰ ਹਲਕਾ ਜਿਹਾ ਸੁਹਾਗਾ ਮਾਰਤਾ ਤੇ ਉਧਰੋਂ ਬੱਦਲ ਚੜਿਆ ਹੁੰਦਾ, ਮੈਂ ਕੀ ਕਣਕਾਂ ਪੈਣ ਜਾਂ ਇੱਕ ਦੋ ਦਿਨਾਂ 'ਚ ਪੈ ਜਾਣ, ਕੀ ਉਸ ਨਾਲ ਉਗਰਿਆ ਬਈ। ਪਰ ਮੀਂਹ ਪਿਆ ਨੀਗਾ ਤੇ ਉਹ ਦੋ ਕੁ ਦਿਨ ਹੋ ਗਏ ਅੱਜ। ਤੇ ਭਾਈ ਆਹ ਦੇਖ, ਕੀੜੇ ਨੇ ਉਹ ਮੇਰਾ ਛਿੱਟਾ ਦਿੱਤਾ ਸੀ, ਆਪਦੇ ਭੋਜਨ ਦੇ ਰੂਪ ਦੇ ਵਿੱਚ ਆ ਦਾਲ ਬਣਾਤਾ। ਦੇਖ ਗਮਾਰਾ, ਗਮਾਰੇ ਤਾਂ ਬਣਾਤੀ ਦਾਲ ਭੈਂਦੀ ਉਗਰੂ ਕੀ, ਕੀੜਿਆਂ ਨੇ ਕਰਤੀ ਕਮਾਲ ਤੇ ਮੈਨੂੰ ਕਰਤਾ ਬੇਹਾਲ। ਚੱਲ ਤੇ ਪਾਣੀ ਲਾਉਣੇ ਆ ਬੰਬੀ ਨਾਲ ਤੇ ਗਮਾਰੇ ਦਾ ਭਾਲ ਦਾ ਅੱਧਾ ਕਾਲ ਤਾਂ ਹੀ ਹੁੰਦਾ ਗਮਾਰਾ। ਪਰ ਕਿਹੜਾ ਕਾਲ ਭੈਂਦੀ ਐਤਕੀ ਤਾਂ ਇਹ ਤਾਂ ਸਰਵੇ 'ਚ ਵੀ ਨਹੀਂ ਹੋਇਆ। ਠੀਕ ਹੈ ਬਾਈ।
ਆਪਾਂ ਭਾਈ ਦੋਸਤੋ ਆਹ ਕਿਆਰੇ ਨੂੰ ਪਾਣੀ ਲਾਇਆ ਸੀ ਖਰਾ, ਤੇ ਇੱਕ ਕਿਆਰਾ ਹੀ ਸੀਲਦੇ ਆ, ਹਾਂ ਨਹੀਂ ਸੀਲਦੇ ਯਾਰ। ਸਮਾਂ ਦੇ ਕਿੱਥੇ ਪਾਣੀ ਲਾਇਆ ਸੀ, ਉਹ ਕਿਆਰਾ ਦਬ ਗਿਆ। ਤੇ ਆਹ ਇੱਕ ਕਿਆਰੇ ਚ ਸੀਲਰ ਲਾਉਣੇ ਹੈਗੇ। ਆਹ ਡੂਢ ਗੇੜਾ ਤੇ ਲਿਆਂਦਾ, ਦੇਖ ਐਂ ਜੇ ਲਾਏ ਆ। ਚੱਲ ਗੈਸ ਜੀ ਨਿਕਲ ਜੂ ਧਰਤੀ ਚੋਂ ਗੈਸ ਜੀ, ਕੱਖ ਤਾਂ ਹੈ ਨਹੀਂ, ਕੱਖਾਂ ਦੀ ਕੋਈ ਲੋੜ ਨਹੀਂ। ਹਾਂਜੀ ਦੋਸਤੋ, ਸ਼ਾਮ ਦੇ ਸਵਾ ਪੰਜ ਹੋ ਗਏ। ਕਿੰਨਾ ਕੁ ਮਥਿਆ ਸੀਗਾ ਤੜਕੇ ਆਪਾਂ ਬਟਾਈਆਂ ਪਾ ਕੇ ਆਖਿਆ ਸੀ ਨਾ ਵੀ ਸੋਲਰ ਨਾਲ ਲਾਉਣੇ ਆ, ਜਾਂ ਤੜਕੇ ਬੱਦਲਵਾਈ ਵੀ ਬਹੁਤ ਸੀ, ਦਿਨੇ ਵੀ ਸੀਗੀ ਖੈਰ। ਤੇ ਕਿਆਰਾ ਲਾਸਟ ਸੀ, ਇਹ ਵੀ ਭਰ ਗਿਆ ਦੇਖ। ਤੇ ਕਿੰਨਾ ਮਥਿਆ ਸੀਗਾ ਸਾਰਾ ਖਰ, ਤੇ ਉਹਨਾਂ ਕੁ ਲੱਗ ਗਿਆ, ਵਿਚਾਰੀ ਨੇ ਲਾਤਾ। ਹੁਣ ਜਿਵੇਂ ਮਾੜਾ ਮਾੜਾ ਪਾਣੀ ਆਈ ਜਾਂਦਾ, ਕਿਰਪ ਕਿਰਪਾ ਹੋ ਗਈ ਬਾਬੇ ਦੀ, ਤੇ ਬਾਬੇ ਦੀ ਕਿਰਪਾ ਨਾਲ ਲੱਗ ਗਿਆ ਇਹ ਸਾਰਾ ਬਣ ਕਿੰਨਾ ਕੁ ਲਾਉਣਾ ਸੀਗਾ। ਤੇ ਤੇ ਬਲੌਗ ਜੇ ਤੁਸੀਂ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।